ਜੀ ਹਾਂ, ਸਸਪੈਂਡਿਡ DIG ਹਰਚਰਨ ਸਿੰਘ ਭੁੱਲਰ ਦੇ ਉੱਤੇ ਇੱਕ ਹੋਰ ਕੇਸ ਦਰਜ ਕਰ ਦਿੱਤਾ ਗਿਆ। ਹੁਣ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਦਰਜ ਕੀਤਾ ਗਿਆ। CBI ਨੇ ਡੀਏ ਦੇ ਮਾਮਲੇ ਦੇ ਵਿੱਚ ਵੀ ਐਫ ਆਈ ਆਰ ਕਰ ਦਿੱਤੀ ਹੈ। ਭੁੱਲਰ ਨੂੰ ਪੰਜ ਲੱਖ ਦੀ ਰਿਸ਼ਵਤ ਲੈਂਦੇ ਹੋਏ ਗ੍ਰਿਫਤਾਰ ਕੀਤਾ ਗਿਆ ਸੀ। CBI ਦੀ ਰੇਡ ਦੇ ਦੌਰਾਨ ਭੁੱਲਰ ਦੀ ਰਿਹਾਇਸ਼ ਦੇ ਵਿੱਚੋਂ ਨੋਟਾਂ ਦੇ ਨਾਲ ਭਰੇ ਤਿੰਨ ਬੈਗ ਤੇ ਦੋ ਸੂਟਕੇਸ ਦੇ ਵਿੱਚੋਂ ਸਾਢੇ ਸੱਤ ਕਰੋੜ ਰੁਪਏ ਕੈਸ਼ ਮਿਲੇ ਸਨ। ਢਾਈ ਕਿਲੋ ਸੋਨੇ ਦੇ ਗਹਿਣੇ, ਰਾਡੋ, ਰੋਲੈਕਸ ਵਰਗੀਆਂ ਲਗਜ਼ਰੀ ਛੱਬੀ ਕੀਮਤੀ ਘੜੀਆਂ, ਆਡੀ, ਮਰਸੀਡੀਜ਼ ਸਣੇ ਲਗਜ਼ਰੀ ਗੱਡੀਆਂ, ਡਬਲ ਬੈਰਲ ਦੀ ਗਨ, ਰਿਵਾਲਵਰ, ਏਅਰ ਗਨ, ਸਤਾਰਾਂ ਕਾਰਤੂਸ, ਬਹੁਤ ਕੁਝ ਬਰਾਮਦ ਹੋਇਆ ਸੀ। ਜਿਹੜੀ ਇੰਪੋਰਟਡ ਸ਼ਰਾਬ ਹੈ, ਇੱਕ ਸੌ ਅੱਠ ਲੀਟਰ ਦੇਸੀ ਲੀਟਰ ਵਿਦੇਸ਼ੀ ਸ਼ਰਾਬ, ਪੰਜਾਹ ਤੋਂ ਵੱਧ ਪ੍ਰਾਪਰਟੀ ਦੇ ਦਸਤਾਵੇਜ਼ ਅਤੇ ਲਾਕਰ ਦੀਆਂ ਚਾਬੀਆਂ ਮਿਲੀਆਂ। ਹਾਲਾਂਕਿ ਅੱਜ ਹੀ ਕੋਰਟ ਨੇ ਵਿਚੋਲੀਏ Krishnu ਸ਼ਾਰਦਾ ਨੂੰ ਨੌਂ ਦਿਨਾਂ ਦੀ ਰਿਮਾਂਡ ਦੇ ਉੱਤੇ ਭੇਜਿਆ, ਜਿਸ ਤੋਂ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਕਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਦੇ ਜ਼ਰੀਏ D I G Bhullar, suspended D I G Bhullar ਦੇ ਵੱਲੋਂ ਇਹ ਪੂਰਾ ਤੁਸੀਂ ਕਹੋ ਕਿ ਇੱਕ ਨੈਕਸਸ ਚਲਾਇਆ ਜਾ ਰਿਹਾ ਸੀ। Krishnu ਬੜਾ ਇੰਪੋਰਟੈਂਟ ਇੱਕ ਇੱਕ ਕਰੈਕਟਰ ਹੈ ਇਸ ਪੂਰੇ ਮਾਮਲੇ ਦੇ ਵਿੱਚ ਔਰ ਕਾਬਲੇ ਗੌਰ ਹੈ ਕਿ Krishnu ਖੁਦ ਨਾਭੇ ਦਾ ਰਹਿਣ ਵਾਲਾ ਹੈ। ਕਈ ਵੱਡੇ ਅਫਸਰਾਂ ਦੇ ਨਾਲ, ਅਹੁਦੇਦਾਰਾਂ ਦੇ ਨਾਲ, ਪੋਲੀਟੀਸ਼ੀਅਨਸ ਦੇ ਨਾਲ ਉਸ ਦੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ, ਪਰ Krishnu ਖੂਬ ਸਵਾਲਾਂ ਦੀ ਕਟਹਿਰੇ ਦੇ ਵਿੱਚ ਹੈ ਔਰ ਇਲਜ਼ਾਮ ਇਹੀ ਨੇ ਕਿ ਸਭ ਕੁਝ ਮੈਨੇਜ Krishnu ਦੇ ਜ਼ਰੀਏ ਹੀ ਕੀਤਾ ਜਾ ਰਿਹਾ ਸੀ। ਹੁਣ ਇੱਕ ਹੋਰ ਪਰਚਾ ਦਰਜ ਕਰ ਦਿੱਤਾ ਗਿਆ ਹੈ DIG Bhullar ਦੇ ਖਿਲਾਫ। ਤਾਂ ਕਾਬਲੇ ਗੌਰ ਹੈ ਕਿ ਇਹ ਗ੍ਰਿਫਤਾਰੀ ਹੋਈ ਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ ਦੇ ਉੱਤੇ ਐਕਸ਼ਨ ਹੋਣਾ ਆਪਣੇ ਆਪ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਸੁਰਖੀਆਂ ਦੀ ਵਜ੍ਹਾ ਬਣਨਾ ਹੀ ਸੀ। ਹੁਣ ਡੀਏ ਦਾ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਦਰਜ ਕਰ ਲਿਆ ਗਿਆ ਹੈ CBI ਦੇ ਵੱਲੋਂ। ਸਾਢੇ ਸੱਤ ਕਰੋੜ ਕੈਸ਼ ਕਿੱਥੋਂ ਆਇਆ, ਢਾਈ ਕਿਲੋ ਸੋਨਾ ਕਿੱਥੋਂ ਆਇਆ, ਲਗਜ਼ਰੀ ਗੱਡੀਆਂ ਕਿੱਥੋਂ ਆਈਆਂ, ਇਹ ਬਹੁਤ ਸਾਰੇ ਸਵਾਲ ਸਭ ਦੇ ਜ਼ਿਹਨ ਦੇ ਵਿੱਚ ਨੇ। ਮਹਿੰਗੀਆਂ ਮਹਿੰਗੀਆਂ ਘੜੀਆਂ, ਛੱਬੀ ਘੜੀਆਂ ਬਰਾਮਦ ਹੋਈਆਂ ਤੇ ਇਲਜ਼ਾਮ ਹੈ ਕਿ ਰਾਡੋ, ਰੋਲੈਕਸ ਵਰਗੀਆਂ ਲੱਖਾਂ ਦੀਆਂ ਘੜੀਆਂ ਜਿਹੜੀਆਂ ਹੁੰਦੀਆਂ ਨੇ ਉਹ ਵੀ ਬਰਾਮਦ ਹੋਈਆਂ ਨੇ, ਕਿੱਥੋਂ ਆਈਆਂ ਇਹ ਵੀ ਸਵਾਲ ਹੈ। ਔਰ ਕਈ ਪ੍ਰਾਪਰਟੀ ਦਾ ਜ਼ਿਕਰ ਹੋ ਰਿਹਾ ਕਿ ਕਈ ਪ੍ਰਾਪਰਟੀਆਂ ਵੱਖ-ਵੱਖ ਥਾਵਾਂ ਦੇ ਉੱਤੇ ਬਣਾਈਆਂ ਗਈਆਂ ਨੇ, ਉਹ ਕਿਵੇਂ ਬਣਾਈਆਂ ਗਈਆਂ, ਜੱਦੀ ਪੁਸ਼ਤੈਨੀ ਹੈ ਜਾਂ ਫਿਰ ਹਾਲ ਫਿਲਹਾਲ ਦੇ ਸਮੇਂ ਦੇ ਵਿੱਚੋਂ ਬਣਾਈਆਂ ਗਈਆਂ। ਇਨਫੈਕਟ ਸਮਰਾਲਾ ਦੇ ਇੱਕ ਫਾਰਮ ਹਾਊਸ ਦੇ ਉੱਤੇ ਵੀ ਛਾਪੇਮਾਰੀ ਕੀਤੀ ਗਈ ਸੀ ਜੋ DIG Bhullar ਦੇ ਨਾਲ ਜੁੜਿਆ ਹੋਇਆ ਸੀ। ਤਾਂ ਸਸਪੈਂਡਡ DIG ਹਰਚਰਨ ਭੁੱਲਰ ਦੇ ਉੱਤੇ ਹੋਰ ਸ਼ਿਕੰਜਾ ਕਸਿਆ ਗਿਆ ਰਿਸ਼ਵਤਖੋਰ DIG ਦੇ ਉੱਤੇ। ਔਰ ਕਾਬਲੇ ਗੌਰ ਹੈ ਕਿ ਆਲਰੇਡੀ ਨਿਆਇਕ ਹਿਰਾਸਤ ਦੇ ਵਿੱਚ ਹੈ, ਗ੍ਰਿਫਤਾਰ ਕੀਤਾ ਗਿਆ ਸੀ CBI ਦੇ ਵੱਲੋਂ। ਹਾਲਾਂਕਿ CBI ਨੇ DIG Bhullar ਦਾ ਕੋਈ ਰਿਮਾਂਡ ਨਹੀਂ ਲਿਆ ਸੀ, ਸਿੱਧਾ ਨਿਆਇਕ ਹਿਰਾਸਤ ਦੇ ਵਿੱਚ ਅਦਾਲਤ ਦੇ ਵੱਲੋਂ ਭੇਜ ਦਿੱਤਾ ਗਿਆ ਸੀ। ਤੇ ਹੁਣ ਇੱਕ ਹੋਰ ਪਰਚਾ ਡੀਏ ਦਾ ਦਰਜ ਕੀਤਾ ਗਿਆ ਹੈ। ਮਨੋਜ ਰਾਠੀ ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ। ਮਨੋਜ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ ਇਸ ਕੇਸ ਨੂੰ ਲੈ ਕੇ ਜੋ DIG ਦੇ ਸਸਪੈਂਡਡ DIG ਦੇ ਖਿਲਾਫ ਹੋਰ ਦਰਜ ਕੀਤਾ ਗਿਆ?
ਦੇਖੋ ਗੌਰਵ, ਇਹਦੇ ਵਿੱਚ ਲਗਾਤਾਰ CBI ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਸੀ। ਹਾਲਾਂਕਿ ਜਦ ਪਿਛਲੇ ਦਿਨਾਂ ਕਰੀਬ ਇੱਕ ਹਫ਼ਤੇ ਪਹਿਲਾਂ CBI ਵੱਲੋਂ ਇਹਨਾਂ ਦੇ ਜਿਹੜਾ ਪਰਸਨਲ ਘਰ ਹੈ ਸੈਕਟਰ ਚਾਲੀ ਚੰਡੀਗੜ੍ਹ ਦੇ ਵਿੱਚ, ਉਹ ਪੂਰੇ ਘਰ ਦੀ ਪੈਮਾਇਸ਼ ਵੀ ਕੀਤੀ ਗਈ ਸੀ, ਵੀਡੀਓਗ੍ਰਾਫੀ ਕੀਤੀ ਗਈ ਸੀ। ਉਦੋਂ ਉਸ ਤੋਂ ਦੂਜੇ ਦਿਨ ਇਹਨਾਂ ਦਾ ਜਿਹੜਾ ਪੰਜਾਬ ਦੇ ਵਿੱਚ ਫਾਰਮ ਹਾਊਸ ਹੈ, ਉੱਥੇ ਵੀ ਪੈਮਾਇਸ਼ ਜਿਹੜੀ ਕੀਤੀ ਗਈ ਸੀ, ਵੀਡੀਓਗ੍ਰਾਫੀ ਕੀਤੀ ਗਈ ਸੀ। ਔਰ ਉਸ ਟਾਈਮ ਅਸੀਂ ਪਹਿਲਾਂ ਵੀ ਇਹ ਜਾਣਕਾਰੀ ਦਿੱਤੀ ਸੀ ਕਿ ਡੀਏ ਦਾ ਜਿਹੜਾ ਕੇਸ ਹੈ, ਯਾਨੀ ਕਿ ਆਏ ਤੋਂ ਵੱਧ ਸੰਪਤੀ ਦਾ ਮਾਮਲਾ ਇਹਦੇ ਤੇ ਦਰਜ ਹੋ ਸਕਦਾ ਹੈ। ਔਰ ਅੱਜ ਇਹ ਮਾਮਲਾ ਜਿਹੜਾ ਹੈ, ਨਵਾਂ ਮਾਮਲਾ ਦਰਜ ਹੋ ਚੁੱਕਿਆ ਹੈ, ਕਿਉਂਕਿ ਦੇਖੋ ਉਸ ਟਾਈਮ ਜਿਹੜੀ ਰਿਕਵਰੀ ਹੋਈ ਸੀ ਕਰੀਬ ਸਾਢੇ ਸੱਤ ਕਰੋੜ ਨਗਦ, ਢਾਈ ਕਿਲੋ ਗੋਲਡ, ਛੱਬੀ ਜਿਹੜੀ ਲਗਜ਼ਰੀ ਘੜੀਆਂ, ਦੋ ਮਹਿੰਗੀ ਗੱਡੀਆਂ, ਉਸ ਤੋਂ ਬਾਅਦ ਸੌ ਲੀਟਰ ਸ਼ਰਾਬ, ਪੰਜਾਹ ਤੋਂ ਵੀ ਜ਼ਿਆਦਾ ਸੰਪਤੀ ਜਿਹੜੀ ਪ੍ਰਾਪਰਟੀ ਦੇ ਜਿਹੜੇ ਡਾਕੂਮੈਂਟਸ ਹੈ ਉਹ ਰਿਕਵਰ ਕੀਤੇ ਗਏ ਸੀ।
ਜੀ ਜੀ ਹੂੰ
ਤੇ ਹੁਣ ਜਿਹੜੇ ਲੋਕਰ ਖੋਲੇ ਗਏ ਸੀ ਪਿਛਲੇ ਦਿਨਾਂ ਦੇ ਵਿੱਚ ਸੈਕਟਰ ਨੌ H D F C bank ਦੇ, ਉਹਦੇ ਵਿੱਚ ਵੀ ਕੁਝ ਪ੍ਰਾਪਰਟੀ ਦੇ ਡਾਕੂਮੈਂਟ ਜਿਹੜੇ ਹੈਗੇ ਉਹ ਰਿਕਵਰ ਕੀਤੇ ਗਏ ਸੀ। ਉਸ ਤੋਂ ਇਲਾਵਾ ਅੱਜ ਹੀ ਇਸ ਕੇਸ ਦੇ ਵਿੱਚ ਜਿਹੜਾ ਵਿਚੌਲੀਆ ਹੈ Krishnu, ਉਸ ਨੂੰ ਅੱਜ ਪੇਸ਼ ਕੀਤਾ ਗਿਆ ਸੀਗਾ ਕੋਰਟ ਦੇ ਵਿੱਚ ਔਰ ਨੌ ਦਿਨ ਦਾ ਉਹਦਾ ਰਿਮਾਂਡ ਲਿਆ ਗਿਆ।
ਹੂੰ
ਲੇਕਿਨ ਇਸ ਵਿਚਾਲੇ CBI ਵੱਲੋਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਗਈ ਹੈ ਉਹਦੇ ਵਿੱਚ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਇੱਕ ਡਾਇਰੀ ਨੂੰ ਲੈ ਕੇ। ਲੇਕਿਨ ਹਰਚਰਨ ਸਿੰਘ ਭੁੱਲਰ ਦੀ ਅਸੀਂ ਗੱਲ ਕਰ ਲਈਏ, ਕਿਉਂਕਿ ਹੁਣ CBI ਦੀ ਜਿਹੜੀ ਇਨਵੈਸਟੀਗੇਸ਼ਨ ਚੀਜ਼ ਆਈ ਸੀ ਕਿ ਸੈਲਰੀ ਬੇਸਡ ਪਰਸਨ ਇੰਨੀ ਜ਼ਿਆਦਾ ਪ੍ਰਾਪਰਟੀ, ਔਰ ਇਹ ਵੀ ਪ੍ਰਾਪਰਟੀ ਵੀ ਜਿਹੜੀ ਹੈ ਉਹ ਬਿਲਕੁਲ ਪ੍ਰਾਈਮ ਲੋਕੇਸ਼ਨ ਤੇ ਹੈ, ਜਿਹੜੀ ਪੰਜਾਬ ਦੀ ਪ੍ਰਾਈਮ ਲੋਕੇਸ਼ਨ ਹੈ ਉੱਥੇ ਉੱਥੇ ਪ੍ਰਾਪਰਟੀ ਹੈ, ਚਾਹੇ ਉਹ ਨਿਊ ਚੰਡੀਗੜ੍ਹ ਦਾ ਏਰੀਆ ਹੋਵੇ, ਚਾਹੇ ਉਹ ਲੁਧਿਆਣਾ ਦੀ ਪ੍ਰਾਈਮ ਲੋਕੇਸ਼ਨ ਹੋਵੇ, ਚਾਹੇ ਉਹ ਪੰਜਾਬ ਦੇ ਜਿਹੜੇ ਵੱਖ-ਵੱਖ ਜਿਹੜੇ ਜ਼ਿਲ੍ਹੇ ਨੇ ਉਹਦੇ ਵਿੱਚ ਜਿਹੜੀ ਪ੍ਰਾਈਮ ਲੋਕੇਸ਼ਨ ਹੁੰਦੀ ਹੈ, ਕਰੋੜਾਂ ਦੀ ਜਿਹੜੀ ਜ਼ਮੀਨ ਹੈ, ਉਹਨਾਂ ਦੇ ਮਾਲਿਕ ਸੀਗੇ ਹਰਚਰਨ ਸਿੰਘ ਭੁੱਲਰ।
ਠੀਕ ਹੈ, ਹੂੰ
ਔਰ ਜਿਹੜੀ ਰਿਕਵਰੀ ਹੋਈ ਸੀ, ਦੇਖੋ ਇਹਦੇ ਵਿੱਚ CBI ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ Krishnu ਤਾਂ ਹਾਲੇ ਕਿ ਅੱਜ ਉਹਨੂੰ ਰਿਮਾਂਡ ਤੇ ਲਿੱਤਾ, ਉਹ ਤਾਂ ਹਜੇ ਰਾਜ ਖੁੱਲੇਗਾ ਕਿ ਕਿਹੜੇ ਕਿਹੜੇ ਲੋਕ ਇਹਦੇ ਵਿੱਚ ਹੋਰ ਸ਼ਾਮਿਲ ਨੇ, ਕਿਹਦੇ ਕਿਹਦੇ ਨਾਲ ਕੰਮ ਕਰਦਾ, ਉਹ ਤਾਂ ਅਲੱਗ ਹੈ। ਲੇਕਿਨ ਦੂਜੇ ਪਾਸੇ ਜਿਹੜਾ ਇਹ ਡੀਏ ਦਾ ਕੇਸ ਰਜਿਸਟਰ ਕੀਤਾ ਗਿਆ ਹੈ, ਇਹਦੇ ਵਿੱਚ ਹੋਰ ਵੀ ਚੀਜ਼ਾਂ ਨੂੰ ਲੈ ਕੇ ਹੁਣ ਇਨਵੈਸਟੀਗੇਸ਼ਨ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਨਵਾਂ ਇੱਕ ਨਵਾਂ ਕੇਸ ਜਿਹੜਾ ਹੈ ਉਹ CBI ਵੱਲੋਂ ਦਰਜ ਕੀਤਾ ਹੈ ਔਰ ਆਉਣ ਵਾਲੇ ਸਮੇਂ 'ਚ ਕਹਿ ਸਕਦੇ ਹਾਂ ਕਿ ਹਰਚਰਨ ਸਿੰਘ ਭੁੱਲਰ ਦੀ ਜਿਹੜੀ ਮੁਸ਼ਕਿਲ ਹੈ ਹੋਰ ਵੱਧ ਸਕਦੀ ਹੈ, ਕਿਉਂਕਿ ਹਜੇ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਇਹਦੀ ਹੋਰ ਪ੍ਰਾਪਰਟੀ, ਕਿਉਂਕਿ ਇਹ ਵੀ ਗੱਲ ਸਾਹਮਣੇ ਆਈ ਸੀ।
ਠੀਕ ਹੈ, ਠੀਕ ਹੈ, ਹੂੰ ਜੀ ਜੀ ਹੂੰ ਠੀਕ ਹੈ, ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਿਵੇਂ ਜਿਵੇਂ ਪਰਤਾਂ ਖੁੱਲਦੀਆਂ ਦੇਖਣਾ ਹੋਏਗਾ ਕਿ ਹੋਰ ਕੀ ਕੁਝ ਖੁਲਾਸੇ ਹੁੰਦੇ ਨੇ। ਸ਼ੁਕਰੀਆ ਮਨੋਜ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਤਾਂ ਇੱਕ ਹੋਰ ਕੇਸ ਦਰਜ ਕਰ ਦਿੱਤਾ ਗਿਆ DIG Bhullar ਦੇ ਖਿਲਾਫ, ਰਿਸ਼ਵਤਖੋਰ ਸਸਪੈਂਡਿਡ ਡੀਆਈਜੀ, ਜਿਨ੍ਹਾਂ ਦੇ ਉੱਤੇ ਇਲਜ਼ਾਮ ਹੈ ਕਰਪਸ਼ਨ ਦੇ, ਬਹੁਤ ਕੁਝ ਬਰਾਮਦ ਹੋਇਆ ਤੇ ਹੁਣ ਆਮਦਨ ਤੋਂ ਵੱਧ ਦਾ ਜਿਹੜਾ ਜਾਇਦਾਦ ਆ ਉਸ ਦਾ ਕੇਸ ਦਰਜ ਕੀਤਾ ਗਿਆ।